ਲਓ ਜੀ, ਤੁਹਾਨੂੰ ਇਤਿਹਾਸ ਸੁਣਾਉਣੇ ਆ। ਸੰਖੇਪ ਇਤਿਹਾਸ ਪਿੰਡ ਗਿੱਲ ਕਲਾਂ। ਪੰਜ ਪਿਆਰੇ ਪੰਜ ਪੀਰ, ਛਠਮ ਪੀਰ ਬੈਠਾ, ਗੁਰ ਭਾਈ ਭਾਰੀ ਅਰਜਨ ਕਾਇਆ, ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ ਪੀੜੀ ਸੋਢੀਆ, ਰੂਪ ਦਿਖਾਵਣ ਵਾਰੋ ਵਾਰੀ, ਦਲ ਭਜਨ ਗੁਰ ਸੂਰਮਾ ਵੱਡ ਯੋਧਾ, ਬਹੁ ਪਰਉਪਕਾਰੀ। ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌ ਛੇਵੀਂ, ਪਿੰਡ ਗਿੱਲ ਕਲਾਂ। ਪਿਛੋਕੜ ਇਤਿਹਾਸ ਇਸ ਤਰ੍ਹਾਂ ਹੈ। ਇਸ ਸਥਾਨ 'ਤੇ ਇੱਕ ਬਹੁਤ ਭਾਰੀ ਝਿੜੀ ਸੀ। ਇਸ ਸਥਾਨ 'ਤੇ ਕੁਦਰਤੀ ਇੱਕ ਪਾਣੀ ਦੀ ਢਾਬ ਸੀ। ਇਸ ਸਥਾਨ ਬੜਾ ਮਨਮੋਹਕ ਸੀ। ਜਦੋਂ ਗੁਰੂ ਸਰ ਮਹਾਰਾਜ ਦੀ ਜੰਗ ਸ਼ੁਰੂ ਹੋਣੀ ਸੀ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ 'ਤੇ ਪਾਣੀ ਦੀ ਢਾਬ ਦਾ ਆਸਰਾ ਲੈਂਦੇ ਹੋਏ ਇੱਥੇ ਮੋਰਚੇ ਲਗਾ ਲਏ ਸਨ। ਇਤਿਹਾਸਕ ਖੋਜਕਾਰਾਂ ਦੀ ਖੋਜ ਮੁਤਾਬਕ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ 'ਤੇ ਬਵੰਜਾ ਦਿਨ ਰਹੇ ਦਿਨ ਠਹਿਰੇ ਸਨ। ਮੁਸਲਮਾਨ ਲੱਲਾ ਬੈਗ ਦੀ ਕਮਾਨ ਹੇਠ ਜਦੋਂ ਗੁਰੂ ਸਰ ਮਹਾਰਾਜ ਵਿੱਚ ਮੁਗਲਾਂ ਨਾਲ ਸਿੱਖਾਂ ਦੀ ਭਾਰੀ ਜੰਗ ਹੋ ਰਹੀ ਸੀ ਤਾਂ ਗੁਰੂ ਜੀ ਦੀਆਂ ਲਾਡਲੀਆਂ ਫੌਜਾਂ ਲੰਗਰ ਇਸ ਇਸ ਸਥਾਨ ਤੋਂ ਤਿਆਰ ਹੋ ਕੇ ਜਾਂਦਾ ਸੀ। ਇਸ ਜੰਗ ਵਿੱਚ ਤਕਰੀਬਨ ਪੈਂਤੀ ਹਜ਼ਾਰ ਮੁਗਲ ਸੈਨਾ ਮਾਰੀ ਗਈ। ਗੁਰੂ ਜੀ ਵੱਲੋਂ ਸੰਗਤਾਂ ਨੂੰ ਵਰ ਦੇਣਾ। ਉਸ ਸਮੇਂ ਬਾਬਾ ਬੂਲਾ ਸਿੰਘ ਜੀ ਜੰਗ ਵਿੱਚ ਸਿੰਘਾਂ ਲਈ ਲੰਗਰ ਲੈ ਕੇ ਜਾ ਰਹੇ ਸਨ। ਕੱਚੇ ਅਤੇ ਜੰਗਲੀ ਰਸਤੇ ਵਿੱਚ ਉਹਨਾਂ ਨੂੰ ਜ਼ਹਿਰੀਲੀ ਸੱਪ ਨੇ ਘੇਰ ਲਿਆ ਸੀ। ਇਸ ਕਰਕੇ ਇੱਥੇ ਪਹੁੰਚਣ ਵਿੱਚ ਦੇਰ ਹੋ ਗਈ। ਇਹ ਬਚਨ ਸੁਣ ਕੇ ਗੁਰੂ ਸਾਹਿਬ ਜੀ ਨੇ ਸਿੰਘਾਂ ਨੂੰ ਇਹ ਵਰ ਦਿੱਤਾ ਕਿ ਅੱਜ ਤੋਂ ਬਾਅਦ ਗਿੱਲ ਕਲਾਂ ਦੀ ਜੂਹ ਵਿੱਚ ਕੋਈ ਸਿੰਘ ਸਿੰਘਣੀ ਸੱਪ ਦੇ ਕੱਟਣ ਨਾਲ ਨਹੀਂ ਮਰੇਗਾ, ਜੋ ਕਿ ਅਟੱਲ ਸੱਚਾਈ ਹੈ। ਉਸ ਸਮੇਂ ਤੋਂ ਅੱਜ ਤੱਕ ਸੱਪ ਦੇ ਕੱਟਣ ਨਾਲ ਕੋਈ ਮੌਤ ਨਹੀਂ ਹੋਈ। ਸੁਸ਼ੋਭਿਤ ਨਿਸ਼ਾਨੀਆਂ। ਇਸ ਸਥਾਨ 'ਤੇ ਗੁਰੂ ਸਾਹਿਬ ਜੀ ਦੇ ਘੋੜੇ ਦਾ ਇੱਕ ਸੁੰਦਰ ਦੁਸ਼ਾਲਾ ਸੁਸ਼ੋਭਿਤ ਹੈ ਅਤੇ ਖਿਦਰਾਣੇ ਦੀ ਢਾਬ। ਸ੍ਰੀ ਮੁਕਤਸਰ ਸਾਹਿਬ ਦੀ ਜੰਗ ਸਮੇਂ ਇਸ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇੱਕ ਕਮਰਕੱਸਾ ਸੁਸ਼ੋਭਿਤ ਹੈ।
ਲੱਗਦੇ ਮੇਲੇ ਇਸ ਸਥਾਨ ਤੇ ਮਾਘੀ ਵਿਸਾਖੀ ਦੇ ਮੇਲੇ ਬਹੁਤ ਹੀ ਭਰਦੇ ਹਨ। ਮੱਸਿਆ ਹਰ ਮਹੀਨੇ ਮਨਾਈ ਜਾਂਦੀ ਹੈ। ਲਓ ਜੀ, ਇਤਿਹਾਸ ਪੜ੍ਹ ਕੇ ਤੁਹਾਨੂੰ ਸੁਣਾਤਾ ਸਾਰਾ ਤੇ ਗਿੱਲ ਕਲਾਂ ਗੁਰਦੁਆਰਾ।